ਅਮਰitsar ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਨੀ ਜੀ ਅੱਜ ਬੀਬੀ ਕੋਲਾ ਜੀ ਭਲਾਈ ਕੇਂਦਰ ਵਿਖੇ ਪਹੁੰਚੇ ਅਤੇ ਇਸ ਮੌਕੇ ਤੇ ਉਹਨਾਂ ਨੇ ਹੜ੍ਹ ਪੀੜਤ ਪਰਿਵਾਰਾਂ ਨੂੰ ਮੁੜ ਵਸੇਬਾ ਤਹਿਤ ਰਾਤ ਸਮੱਗਰੀ ਵੰਡਣ ਦੀ ਕਾਰਵਾਈ ਕੀਤੀ ਗਈ ਅਤੇ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਬੀਬੀ ਕੋਲਾ ਜੀ ਭਲਾਈ ਕੇਂਦਰ ਦਾ ਧੰਨਵਾਦ ਤੇ ਸ਼ਲਾਘਾ ਵੀ ਕੀਤੀ ਉਹਨਾਂ ਨੇ ਖੁੱਲ ਕੇ ਸراہਨਾ ਵੀ ਕੀਤੀ ਅਤੇ ਇਹ ਕਿਹਾ ਕਿ ਇਹ ਸਮਾ ਸਿਰਫ ਰਾਤ ਨਹੀਂ ਬਲਕਿ ਮੁੜ ਵਸੇਬੇ ਅਤੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਲਈ ਸੰਘਰਸ਼ ਹੈ ਸੋ ਬੀਬੀ ਕੋਲਾ ਜੀ ਪਲਾਈ ਕੇਂਦਰ ਦਾ ਉਹਨਾਂ ਦੇ ਵੱਲੋਂ ਧੰਨਵਾਦ ਕੀਤਾ ਗਿਆ ਤੇ ਹੜ੍ਹ ਕਾਰਨ ਪਸ਼ੂ ਗਵਾ ਚੁਕੇ ਗਰੀਬ ਪਰਿਵਾਰਾਂ ਨੂੰ ਇਸ ਮੌਕੇ ਤੇ ਮੱਝਾਂ ਅਤੇ ਗਾਵਾਂ ਦਿੱਤੀਆਂ ਗਈਆਂ ਔਰ ਇਸ ਮੌਕੇ ਦੀਆਂ ਤਸਵੀਰਾਂ ਤੁਹਾਡਾ ਨਾਲ ਸਾਂਝਾ ਕਰ ਰਹੇ ਹਾਂ ਜਿੱਥੇ ਤੁਸੀਂ ਦੇਖਦੇ ਹੋਗੇ ਭਾਈ ਗੁਰਿਕ ਪਾਲ ਸਿੰਘ ਦੀ ਭਾਈ ਹਰਵਿੰਦਰ ਪਾਲ ਸਿੰਘ ਲिटल ਜੀ ਗੁਰਪ੍ਰੀਤ ਸੰਤਲ ਅਤੇ ਭੋਲੋ ਜੀ ਇਸ ਮੌਕੇ ਤੇ ਮੌਜੂਦ ਸਨ ਅਤੇ ਹੋਰ ਵੀ ਸੇਵਾਦਾਰ ਇਸ ਮੌਕੇ ਤੇ ਮੌਜੂਦ ਸਨ ਸੋ ਬੀਬੀ ਕੋਲਾ ਜੀ ਭਲਾਈ ਕੇਂਦਰ ਦਾ ਖਾਸ ਜਿਹੜਾ ਕਿ ਉਪਰਾਲਾ ਲਗਾਤਾਰ ਹਰ ਪੀੜਤ ਪਰਿਵਾਰਾਂ ਦੀ ਹਰ ਰੋਜ਼ ਹਿੰਮਤ ਰਾਤ ਸਮਗਰੀ ਰਾਸ਼ਨ ਮੈਡੀਕਲ ਅਤੇ ਹੋਰ ਸੇਵਾਵਾਂ ਭੇਜੀਆਂ ਜਾ ਰਹੀਆਂ ਹਨ ਸੋ ਬਲਕੇ ਮੈਡੀਕਲ ਟੀਮਾਂ ਵੀ ਭੇਜੀਆਂ ਗਈਆਂ ਸਨ ਸੋ ਅੱਜ ਉਹਨਾਂ ਦੇ ਵੱਲੋਂ ਇੱਕ ਨਵੀਂ ਸ਼ੁਰੂਆਤ ਮੁੜ ਵਸੇਬੇ ਤਹਿਤ ਕੀਤੀ ਗਈ ਜਿਸ ਦੇ ਵਿੱਚ ਲਾਭਪਾਤਰੀ ਜੋ ਗਰੀਬ ਪਰਿਵਾਰ ਨੇ ਉਹਨਾਂ ਨੂੰ گاਵਾ ਤੇ ਮੱਝਾਂ ਦਿੱਤੀਆਂ ਗਈਆਂ ਇਸ ਮੌਕੇ ਤੇ ਅੰਮ੍ਰਿਤਸਰ ਦੇ ਡੀਸੀ ਸਾਖਸ਼ੀ ਸਹਾਨੀ ਵੀ ਪਹੁੰਚੇ ਉਹਨਾਂ ਨੇ ਜਿੰਨੀਆਂ ਵੀ ਐਨਜੀਓ ਸੰਸਥਾਵਾਂ ਹੜਪ ਪੀੜਤ ਲੋਕਾਂ ਦੀ ਮਦਦ ਕਰ ਰਹੀਆਂ ਨੇ ਉਹਨਾਂ ਦੀ ਸਲਾਹਨਾ ਸراہਨਾ ਕੀਤੀ ਅਤੇ ਬੀਬੀ ਕੋਲਾ ਦੀ ਭਲਾਈ ਕੇਂਦਰ ਦਾ ਖਾਸ ਕਰਕੇ ਉਹਨਾਂ ਦੇ ਵੱਲੋਂ ਸ਼ਲਾਘਾ ਕੀਤੀ ਗਈ ਕਿ ਬੜਾ ਵੱਡਾ ਉਪਰਾਲਾ ਹੈ ਤਸਵੀਰਾਂ ਤੁਸੀਂ ਦੇ ਸਕਦੇ ਹੋ ਕਿ ਇਹ ਪਸ਼ੂ ਅੱਜ ਗਰੀਬ ਪਰਿਵਾਰਾਂ ਨੂੰ ਦਿੱਤੇ ਗਏ ਨੇ ਜਿੱਥੇ ਗਰੀਬ ਪਰਿਵਾਰਾਂ ਨਾਲ ਵੀ ਬੀਬੀ ਕੋਲਾ ਜੀ ਭਲਾਈ ਕੇਂਦਰ ٹرسٹ ਦਾ ਧੰਨਵਾਦ ਕੀਤਾ ਉੱਥੇ ਹੀ ਅੱਜ ਭਾਈ ਗੁਰਕਪਾਲ ਸਿੰਘ ਜੀ ਭਾਈ ਹਰਵਿੰਦਰਪਾਲ ਜੀ ਅਤੇ ਬੀਬੀ ਕੋਲਾ ਜੀ ਦੇ ਜਿੰਨੇ ਵੀ ਸੇਵਾਦਾਰ ਨੇ ਉਹ ਸਾਰੇ ਮੌਕੇ ਤੇ ਮੌਜੂਦ ਰਹੇ ਅਤੇ ਗਰੀਬ ਪਰਿਵਾਰਾਂ ਦੀ ਇਸ ਤਰ੍ਹਾਂ ਅੱਗੇ ਵੀ ਮਦਦ ਜਾਰੀ ਰਹੇਗੀ ਸੋ ਭਾਈ ਗੁਰਕਪਾਲ ਸਿੰਘ ਜੀ ਵੱਲੋਂ ਕਿਹਾ ਗਿਆ ਅਤੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਇਹਨਾਂ ਲੋਕਾਂ ਦੀ ਜਿਹੜੀ ਕਿ ਮਦਦ ਕੀਤੀ ਜਾ ਰਹੀ ਹੈ ਸੋ ਤਸਵੀਰਾਂ ਬੀਬੀ ਕੋਲਾ ਜੀ ਭਲਾਈ ਕੇਂਦਰ ਦੀਆਂ ਜਿੱਥੇ ਕਿ ਅੱਜ ਅੰਮ੍ਰਿਤਸਰ ਦੇ ਡੀਸੀ ਸਾਖਸ਼ੀ ਸਾਨੀ ਜੀ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਗਈ ਅਤੇ ਗਰੀਬ ਪਰਿਵਾਰਾਂ ਦੇ ਇਸ ਸਮੇਂ ਕਾਫੀ ਖੁਸ਼ ਦਿਖਾਈ ਦੇ ਰਹੇ ਸਨ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਕੁਦਰਤੀ ਕਰੋਪੀ ਨਾਲ ਉਹਨਾਂ ਦਾ ਇੰਨਾ ਵੱਡਾ ਨੁਕਸਾਨ ਹੋਇਆ ਉੱਥੇ ਹੀ ਬੀਬੀ ਕੋਲਾ ਜੀ ਟਰਸਟ ਜਿਹੜਾ ਕਿ ਉਹਨਾਂ ਲਈ ਇੱਕ ਰਾਹਤ ਲੈ ਕੇ ਆਏ ਨੇ ਅੱਜ ਉਹਨਾਂ ਦੀ ਮਦਦ ਹੋਈ ਹੈ ਤੇ ਇਸੇ ਤਰ੍ਹਾਂ ਹੀ ਰੋਜ਼ਗਾਰ ਪੈਦਾ ਹੋਵੇ ਜਿਸ ਤੋਂ ਆਉਤਮ ਨੂੰ ਸੁਣਨਿਆ ਇਸ ਮੌਕੇ ਵੀ ਹੱਥੀਂ ਦੇਣਾ ਤੇ ਪਾਈ ਗੋ ਜੀ ਕੀ ਸਭਗੋਰਾ ਦੀ ਅਫਾਰ ਦੇ ਨਾਲ ਜਦੋਂ ਵੀ ਇਹ ਹੜ੍ਹ ਦੇ ਪ੍ਰਭਾਵਿਤ ਹੋਏ ਨੇ ਇਲਾਕੇ ਤੇ ਸਮੇਂ-ਸਮੇਂ ਅਨੁਸਾਰ ਰਾਸ਼ਨ ਦੀ ਲੋੜ ਸੀ ਤੇ ਰਾਸ਼ਨ ਭੋਤ ਹੋ ਗਿਆ ਹੋਰ ਚੀਜ਼ਾਂ अनेका ਤਰ੍ਹਾਂ ਦੀਆਂ ਜਿਹੜੀਆਂ ਮੱਛਰਦਾਨੀਆਂ ਹੋ ਗਈਆਂ ਮੈਡੀਕਲ ਕਿੱਟ ਹੋ ਗਈਆਂ अनेका ਤਰ੍ਹਾਂ ਦੀਆਂ ਚਦਰਾਂ ਹੋ ਗਈਆਂ ਆਪਣਾ ਕੋਟੀਆਂ ਹੋ ਗਈਆਂ ਅੰਬਲ ਹੋ ਗਏ ਤੇ ਲਾਈ ਗਈ ਤੇ ਅੱਜ ਮੈਡਮ ਬੈਗ ਵੀ ਰਿਲੀਜ਼ ਕਰਨਗੇ ਜਿਹੜੇ ਬੱਚਿਆਂ ਦੇ ਸਕੂਲਾਂ ਦੇ ਬੈਗ ਖਰਾਬ ਹੋ ਗਏ ਤੇ ਇਸ ਤੋਂ ਇਲਾਵਾ ਭਲਾਈ ਕੇਂਦਰ ਵੱਲੋਂ ਅਨਾਉਂਸਮੈਂਟ ਹੋਈ ਸੀ ਵੀ ਪਸ਼ੂਆਂ ਤੇ ਜਿਨ੍ਹਾਂ ਦੇ ਇੱਕ ਜਾਂ ਦੋ ਪਸ਼ੂ ਸਨ ਤਿੰਨ ਸਨ ਸਾਰਿਆਂ ਦੀ ਡੈਥ ਹੋ ਗਈ ਹੈ ਉਹਨਾਂ ਨੂੰ ਇੱਕ ਇੱਕ ਪਸ਼ੂ ਦਿੱਤਾ ਜਾਏਗਾ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਦੀ ਸ਼ੁਰੂਆਤ ਵੀਰਵਾਰ ਤੋਂ ਹੋ ਗਈ ਸੀ ਇੱਕ ਗਾਂ ਦਿੱਤੀ ਗਈ ਸੀ ਨਿਆੜੀਆਂ ਪਿੰਡ ਵਾਲੇ ਸਰੀਰ ਨੂੰ ਅੱਜ ਤਿੰਨ ਦੋ ਮੱਝਾਂ ਤੇ ਇੱਕ ਗਾਂ ਇਹ ਅੱਜ ਸਾਡੇ ਡੀਸੀ ਸਾਹਿਬ ਆਏ ਨੇ ਆਪਣੇ ਹੱਥੇ ਮੁਬਾਰਕ ਅਥਾਂ ਦੇ ਨਾਲ ਦੇਣਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਿਸ ਸਮੇਂ ਤੋਂ ਸੇਵਾ ਕਰਦੇ ਹੋ ਉਸ ਸਮਾਜਿਕ ਉਹ ਕਿਤਾ ਦੇਖ ਅਕਚੁਅਲੀ ਜਿਹੜੀ ਜਿਹੜੀ ਹੁਣ ਜਿਹੜਾ ਕੰਮ ਚੱਲ ਰਿਹਾ ਹੈ ਗਰਾਊਂਡ ਦੇ ਉੱਤੇ ਉਹ ਹੈਗਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਤੇ ਜਿਹੜੀ ਰੀਹੈਬਿਲਿਟੇਸ਼ਨ ਦਾ ਮੋਰਵ ਸੇਵਾ ਜਿਹੜਾ ਹੈ ਉਹ ਅਸੀਂ ਮੈਕਸਿਮਮ ਪਰਿਵਾਰਾਂ ਨੂੰ ਜਲਦ ਤੋਂ ਜਲਦ ਆਪਾਂ ਪਹੁੰਚਾਈ ਹੈ ਇਸ ਲਈ ਅਸੀਂ ਇਸ ਲਈ ਅਸੀਂ ਜਿਹੜਾ ਮਿਸ਼ਨ ਚੜ੍ਹਦੀ ਕਲਾ ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸ਼ੁਰੂ ਕੀਤਾ ਗਿਆ ਹੈ ਤੇ ਜਿਹੜਾ ਸਾਂਝਾ ਉਪਰਾਲਾ ਨਾਮ ਦਾ ਇੱਕ ਬੈਨਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਰੇ ਜਿੰਨੇ ਵੀ ਐਨਜੀਓਜ਼ ਐ ਜਾਂ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਆ ਉਹਦੇ ਵਿੱਚ ਅਸੀਂ ਮਿਲ ਕੇ ਕੰਮ ਕਰ ਰਹੀਆਂ ਨੇ ਜਿਹਦੇ ਵਿੱਚ ਜਿਹੜੇ ਸਭ ਤੋਂ ਪ੍ਰਭਾਵਿਤ ਜਾਂ ਸਭ ਤੋਂ ਪੀੜਿਤ ਪਰਿਵਾਰ ਸੀਗੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਜਿਵੇਂ ਅੱਜ ਬਾਬਾ ਜੀ ਵੱਲੋਂ ਸਕੂਲ ਬੈਗ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ ਜਿਹੜੇ ਪਰਿਵਾਰਾਂ ਦੀ ਜਿਹੜੇ ਪਸ਼ੂ ਸੀਗੇ ਉਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਵੀ ਬਾਬਾ ਜੀ ਹੈਲਪ ਕਰ ਰਹੇ ਹੈਗੇ ਸੋ ਇਸ ਤਰੀਕੇ ਨਾਲ ਅਸੀਂ ਇਹ ਚਾਰੀ ਹੈਗੀ ਹੈ ਕਿ ਜਿਹੜੇ ਪਰਿਵਾਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸੀਗੇ ਉਹ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਆਪਣੀ ਜਿਹੜੀ ਨੋਰਮਲ ਜ਼ਿੰਦਗੀ ਉਹਦੇ ਵਿੱਚ ਵਾਪਸ ਆ ਸਕਣ ਉਹਦੇ ਲਈ ਅਸੀਂ ਹਰ ਪੱਖੋਂ ਜੋ ਸੰਭਵ ਮਦਦ ਪਹੁੰਚਾ ਸਕਾਂਗੇ ਅਸੀਂ ਜ਼ਰੂਰ ਪਹੁੰਚਾਵਾਂਗੇ ਉਸ ਮਕਸਦ ਨਾਲ ਅਸੀਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨਾਲ ਜਿਨੇ ਵੀ ਕੰਮ ਕਰਨਾ ਚਾਹੁੰਦੇ ਸੀਗੇ ਉਹਨਾਂ ਨੂੰ ਕੁਝ ਪਿੰਡ ਵੀ ਅਡਾਪਟ ਕਰਾਏ ਹੈਗੇ ਆ ਸੋ ਥੈਟ ਵਤ ਤੋਂ ਵੱਧ ਜਿਹੜੀ ਸਹਾਇਤਾ ਹੈ ਸਰਕਾਰੀ ਮੁਆਵਜ਼ਾ ਤਾਂ ਜਾ ਹੀ ਰਿਹਾ ਹੈ ਬਟ ਉਸ ਦੇ ਨਾਲ ਇੱਕ ਜਿਹੜਾ ਮੁਰ ਵਸੇਬਾ ਹੈ ਉਹ ਵੀ ਲੋਕਾਂ ਦਾ ਜਲ ਤੋਂ ਜਲਦ ਹੋ ਸਕੇ ਇਸ ਲਈ ਮੈਂ ਬਾਬਾ ਜੀ ਨੂੰ ਵੀ ਬਹੁਤ-ਬਹੁਤ ਸ਼ੁਕਰੀਆ ਕਰਦੀ ਹਾਂ ਪੂਰੇ ਟਰੱਸਟ ਦਾ ਬਹੁਤ-ਬਹੁਤ ਸ਼ੁਕਰੀਆ ਕਰਦੀ ਹਾਂ ਕਿਉਂਕਿ ਇਹਨਾਂ ਨੇ ਸਾਡੀ ਸਪੋਰਟ ਡੇ 1 ਤੋਂ ਜਦੋਂ ਦਿਹਾੜ ਆਈ ਹੈਗੀ ਹੈ ਉਸ ਦਿਨ ਤੋਂ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਭਾਵੇਂ ਉਹ ਰਾਸ਼ਨ ਪਹੁੰਚਾਉਣ 'ਚ ਸਾਨੂੰ ਮਦਦ ਕੀਤੀ ਸੀਗੀ ਜਾਂ ਜਿਵੇਂ ਬੱਚਿਆਂ ਦੇ ਸਕੂਲ ਬੈਗ ਕਿਤਾਬਾਂ ਕਾਪੀਆਂ ਹੈਗੀਆਂ ਅਸੀਂ ਹਰ ਪੀਰੀਅਡ ਸਕੂਲਾਂ ਦੇ ਵਿੱਚ ਵੰਡ ਕੇ ਆਈ ਹਾਂ ਤੇ ਮੈਂ ਸਾਰੀ ਹੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਸਾਡੇ ਸਾਂਝਾ ਉਪਰਾਲਾ ਮਿਸ਼ਨ ਚੰਦਰੀ ਕਲਾ ਦੀ ਜਿਹੜੀ ਅਸੀਂ ਮੁਹਿੰਮ ਚਲਾਈ ਹੈ ਉਹਦੇ ਵਿੱਚ ਜੁੜੀ ਬੰਗਾਲੀ ਸਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁੱਲ ਕਿੰਨੇ ਪਿੰਡ ਨੇ ਤਾਂ ਹੁਣ ਤੱਕ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਪਹੁੰਚੀ ਕੇ ਜਾ ਸਾਢੇ 198 ਵਿਲੇजेस ਸੀਗੇ ਜਿਹੜੇ ਕਿ ਪ੍ਰਭਾਵਿਤ ਹੋਈਆਂ ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਪਹੁੰਚ ਤਾਂ ਚੁੱਕੇ ਆਂ ਪਰ ਜਿਹੜਾ ਹੋਣਾ ਅਸੀਂ ਲੋਡ ਹੈ ਸੋ दैट ਉਹ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੇ ਹੋ ਸਕਣ ਉਹਦੇ ਲਈ ਅਸੀਂ ਸਾਰੇ ਪਿੰਡਾਂ ਜਿਹਦੇ ਵਿੱਚ ਵੱਧ ਤੋਂ ਵੱਧ ਅ ਗੰਭੀਰ ਹਾਲਾਤ ਹੋਏ ਸੀਗੇ ਉਹ ਐਕਚੁਅਲੀ ਜਿਹੜੇ ਵੱਧ ਤੋਂ ਵੱਧ ਗੰਭੀਰ ਹਾਲਤ ਵਾਲੇ ਪਿੰਡ ਸੀਗੇ ਉਹ 100 ਦੇ ਕਰੀਬ ਨੇ 198 ਚ ਉਹਨਾਂ ਸਾਰਿਆਂ ਨੂੰ ਅਸੀਂ ਵੰਡ ਚੁੱਕੀ ਹਾਂ ਅਸੀਂ 19 ਪਿੰਡ ਇਹੋ ਜਿਹੀ ਨੋਟੀਫਾਈ ਕੀਤੇ ਹਨ ਜਿਹਦੇ ਵਿੱਚ ਜਿੱਦੀ ਖੇਤ ਉਹਦਾ ਰੇਟ ਮਹਿੰਮ ਤਹਿਤ ਅਸੀਂ ਛੋਟੇ ਤੇ ਮਾਰਜਨਲ ਫਾਰਮਰਸ ਸੀ ਜਿਹੜੀ ਰੇਤ ਹੈ ਉਹਨਾਂ ਨੂੰ ਵੀ ਮਦਦ ਕਰ ਰਹੀ ਹੈ ਜੀਸੀਬੀ ਦੀ ਵੀ ਸੇਵਾ ਲੈ ਰਹੀ ਹੈ ਜੀਸੀਬੀ ਅਸੀਂ ਐਮਪੀ ਲੈਟ ਦੇ ਰਾਹੀਂ ਵੀ ਖਰੀਦੀ ਹੈ ਉਹ 19 ਪਿੰਡ ਨੇ ਜਿੱਥੇ ਸਭ ਤੋਂ ਵੱਧ ਦਿਨ ਦਿਨ 4-4 ਫੁੱਟ ਰੇਤ ਜਿਹੜੀ ਹੈ ਕਿਸਾਨਾਂ ਦੇ ਖੇਤਾਂ 'ਚ ਇਕੱਠੀ ਹੋ ਗਈ ਤੇ ਅਸੀਂ ਇਹ ਵੀ ਸੇਵਾ ਲੈ ਰਹੀ ਹੈ ਕਾਫੀ ટ્રਸ ਸੰਹੁਦੇ ਵਿੱਚ ਵੀ ਮਦਦ ਕਰ ਰਹੀਆਂ ਨੇ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਖੇਤ ਹੈ ਜਿਵੇਂ ਸੰ ਫਾਊਂਡੇਸ਼ਨ ਹੈ ਜਾਂ ਐਮਪੀ ਲੈਟ 'ਚੋਂ ਅਸੀਂ ਜੀਸੀਬੀਜ਼ ਵੀ ਲਤੀਆ ਨੇ ਕਿ ਉਹਨਾਂ ਦਾ ਖੇਤ ਤਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ 2 ਜਾਂ ਫਰਟੀਲਾਈਜ਼ਰ ਦੀ ਜ਼ਰੂਰਤ ਉਹਨਾਂ ਨੂੰ ਮੂੜ ਦੁਬਾਰਾ ਪ੍ਰੋਵਾਈਡ ਕੀ ਕਰ ਰਹੇ ਹਾਂ ਸਰਕਾਰੀ ਸਕੂਲਾਂ ਦਾ ਕਿੰਨਾ ਕਿ ਨੁਕਸਾਨ ਹੋਇਆ ਟੋਟਲ ਅਸੈਸਮੈਂਟ ਲੱਗੀ ਹੈ ਕਿੰਨੇ ਸਰਕਾਰੀ ਸਕੂਲ ਜੀ ਸਾਡੇ ਜਿਹੜੇ ਸਰਕਾਰੀ ਸਕੂਲ ਨੇ 60 ਦੇ ਕਰੀਬ ਹੁਣ ਵੀ ਅਸੀਂ ਨਹੀਂ ਖੋਲ पाए ਕਿਉਂਕਿ ਉਹ ਅਨਸੇਫ ਹੋ ਗਏ ਹਨ ਉਹਨਾਂ ਦੇ ਸਟਰਕਚਰਸ ਉਹਨਾਂ ਦੀ ਜਿਹੜੀ ਰੀ ਲੋਕੇਸ਼ਨ ਅਸੀਂ ਕਰ ਰਹੇ ਹਾਂ ਸੋ ਥੈਟ ਬੱਚਿਆਂ ਦੀ ਪੜ੍ਹਾਈ ਤੇ ਵੀ ਜ਼ਿਆਦਾ ਅਸਰ ਨਾ ਪਵੇ ਜਿਹੜੇ ਜਿਹੜੇ ਸਕੂਲ ਅਸੀਂ ਖੋਲ ਚੁੱਕੇ ਹਾਂ ਉੱਥੇ ਅਸੀਂ ਪੀਐਸਸੀਬੀ ਦੀ ਕਿਤਾਬਾਂ ਸਮੇਤ ਸਕੂਲ ਬੈਗ ਬੱਚਿਆਂ ਨੂੰ ਦੁਬਾਰਾ ਪ੍ਰੋਵਾਈਡ ਕਰ ਰਹੇ ਹਾਂ ਸੋ that ਉਹਨਾਂ ਬੱਚਿਆਂ ਨੂੰ ਵੀ ਅਸੀਂ ਦੁਬਾਰਾ ਆਨ ਟ੍ਰੈਕ ਉਹਨਾਂ ਦੀ ਪੜ੍ਹਾਈ ਵੱਲ ਅਸੀਂ ਲਿਆ ਸਕੀਏ ਮਾਹਰਪੁਰ ਜਾਂ ਐਨਜੀਓਸ ਜਾਂ ਬਾਬਾ ਜੀ ਦੀ ਗੱਲ ਕਰ ਲਈਏ ਕਿਉਂਕਿ ਤੁਸੀਂ ਦੇਖਿਆ ਹੋਣਾ ਉਹ ਕਿ ਬੰਨ ਵੀ ਜਿਹੜੇ ਬੰਨੇ ਜਾ ਰਿਹਾ ਹੈ ਉਹ ਵੀ ਬਾਬਿਆਂ ਦਾ ਵੱਡਾ ਸਹਿਯੋਗ ਹੈ ਤੁਸੀਂ ਐਜ਼ ਅ ਟੀਸੀ ਕਿਵੇਂ ਦੇਖ ਰਹੇ ਹੋ ਇਸ ਵਾਰ ਜ਼ਿਆਦਾ ਮਾਹਰਪੁਰ ਸੰਸਮਾਜ ਸੇਵੀ ਐਨਜੀਓਸ ਅਕਾਇਨੇ ਕਿਵੇਂ ਦੇਖ ਰਹੇ ਹੋ ਜੀ ਇਸੇ ਇੱਕ ਤਾਂ ਮੈਂ ਜਿਵੇਂ ਮੈਂ ਵਸਿਆ ਕਿ ਇੱਕ ਬਹੁਤ ਹੀ ਔਖੀ ਘੜੀ ਹੈਗੀ ਹੈ ਇਨਫੈਕ ਜਿਹੜੇ ਬੰਨ ਬੰਨੇ ਸੀਗੇ ਅਸੀਂ ਆਪ ਜ਼ਿਲ੍ਹਾ ਪ੍ਰਸ਼ਾਸਨ ਨੇ ਆਪ ਬਾਬਰ ਜੀ ਨੂੰ ਰਿਕੁਐਸਟ ਕੀਤੀ ਸੀਗੀ ਸਰਾਲੀ ਸਾਹਿਬਾ ਜੀ ਨੂੰ ਜਾਂ ਜਗਤਾਰ ਸਿੰਘ ਜੀ ਬਾਬਾ ਜੀ ਨੂੰ ਅਸੀਂ ਆਪ ਰਿਕੁਐਸਟ ਕੀਤੀ ਸੀਗੀ ਗੁਰੂਪ ਦੇ ਬਾਗ ਜਿਹੜੇ ਬਾਬਾ ਜੀ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਬਿਕੋਜ਼ ਜਿਹੜੇ ਸਾਡੇ ਲੋਕ ਉਸ ਪਿੰਡ ਦੇ ਸਿੱਕੇ ਉਹ ਕਾਫੀ ਫਿਰਕਸਨ ਤੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ 23 ਜਿਹੜੇ ਬੰਦ ਦੇ ਵਿੱਚ ਪੁਆਇੰਟਸ ਦੇ ਟਾਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਫਾਰ ਉਨੇ ਕੀਤੇ অলমোਸਟ ਜਿਹੜਾ ਇੱਕ ਇੱਕ ਕਿਲੋਮੀਟਰ ਦੇ ਵੀ ਪਾੜ ਸੀਗੇ ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ ਸੋ ਅਸੀਂ ਆਰਮੀ ডিপਾਰਟਮੈਂਟ ਤੇ ਜਿਵੇਂ ਜਿਹੜੇ ਕਾਰ ਸੇਵਾ ਦੇ ਬਾਬਾ ਜੀ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਸਾਰੇ ਹੀ ਪਾੜਾਂ ਤੇ ਕੰਮ ਸ਼ੁਰੂ ਕੀਤਾ ਸੀ ਸੋ ਥੈਟ ਜਿਹੜੀ ਸੰਗਤ ਹੈ ਕਿਉਂਕਿ ਸਾਡੀ ਆਪਣੇ ਜਿਹੜੇ ਪੈਨਸੀਬੀ ਉਹ ਬਿਲਕੁਲੀ ਪਾਟਿਸਿਪੇਟ ਨਹੀਂ ਕਰ ਪਾਰੇ ਸੀਗੇ ਸੇਵਾ ਦੇ ਵਿੱਚ ਜਾਂ ਲੇਬਰ ਦੇ ਤੌਰ ਤੇ ਕਿਉਂਕਿ ਉਹ ਆ ਬਹੁਤ ਜ਼ਿਆਦਾ ਪੀੜਿਤ ਸਨ ਪਰ ਜਿਹੜੀ ਸੰਗਤਾਂ ਵੀ ਆਈ ਸਨ ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ ਮੋਗਾ ਤੋਂ ਵੀ ਤਰਨਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ निभाई ਹੈ ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਹਾਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ ਸੋ ਥੈਟ ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਜਾ ਰਿਹਾ ਹੈ ਜਿਸ ਸਥਿਤੀ ਵੀ ਸਾਹਮਣੇ ਆਦੀ ਹੈ ਜਿਹਦੇ ਵਿੱਚ ਲੋਕ ਕਹਿੰਦੇ ਨੇ ਕਿ ਸਾਡੇ ਤੱਕ ਪਿਛਲੇ ਦਿਨੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਅਚਨਾਲਾ ਅਚਨਾਲਾ ਰਮਦਾਸ ਖੋੜ ਤੇ ਇੱਕ ਟਰੱਕ ਲੁੱਟ ਲਿਆ ਗਿਆ ਮਤਲਬ ਉਹ ਇੱਕ ਵੀਡੀਓ ਸੱਚ ਨੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚਿਆ ਤਾਂ ਸਾਨੂੰ ਰੋਡ ਤੇ ਲੁੱਟ ਲਿਆ ਗਿਆ ਉਹਨਾਂ ਖਿਲਾਫ ਕੋਈ ਤੁਸੀਂ ਐਕਸ਼ਨ ਲਓਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਉਹ ਇੱਕ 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 ਹੁਣ ਫਰਸਟ ਵੀ ਹੋਈ ਹੈ ਜੀ ਤੇ ਅਸੀਂ ਜੇ ਦੇਖੀਏ ਅਸੀਂ ਤਾਇਏ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਸ਼ੁਰੂ ਕੀਤਾ so that ਹਰ ਇੱਕ ਐਨ ਜੀਓ ਨੂੰ ਵੀ ਪਤਾ ਹੋਵੇ ਕਿ ਦੂਜੀ ਐਨ ਜੀਓ ਕਿੱਥੇ ਚੱਲੀ ਗਈ ਹੈ ਜਾਂ ਕਿੱਥੇ ਕੰਮ ਕਰ ਰਹੀ ਹੈ ਸਰਕਾਰ ਨੇ ਕਿਹੜੇ-ਕਿਹੜੇ ਪਰਿਵਾਰਾਂ ਨੂੰ ਰੀਚ ਆਊਟ ਕਰ ਲਿਆ ਸੋ ਥੈਟ ਇਹ ਡੁਪਲੀਕੇਸ਼ਨ ਜਿਹੜੀ ਹੈ ਉਹ ਨਾ ਹੋਵੇ ਤੇ ਜਿਹੜੇ ਐਕਚੁਅਲੀ ਸਭ ਤੋਂ ਵੱਧ ਪੀੜਿਤ ਹੈ ਹੁਣ ਜਿਵੇਂ ਬਾਬਾ ਜੀ ਵੀ ਜਿਹੜੀਆਂ ਮੱਝਾ ਦੇ ਰਹੇ ہیں ਅੱਜ ਉਹ ਸਾਡੀ ਆਈਡੈਂਟੀਫਾਈਡ ਪਰਿਵਾਰਾਂ ਨੂੰ ਦੇ ਰਹੀ ਹੈ ਤਾਂ ਹੀ ਅਸੀਂ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਲੈ ਕੇ ਆਏ ਜਿਸ ਦੇ ਵਿੱਚ ਸਰਕਾਰ ਦੇ ਆਈਡੈਂਟੀਫਾਈਡ ਬੈਨੀਫੀਸ਼ੀਅਰੀਜ਼ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ ਇਹ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਵੰਡੇ ਹੈ ਸੋ ਦੈਟ ਇੱਕ ਤਰ੍ਹਾਂ ਕਹਾਤੇ ਇੱਕ ਹੀ ਐਨਜੀਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ ਸੋ ਇਹੀ ਪੁਆਇੰਟ ਸੀਗਾ ਸਾਝੇ ਉਪਰਾਡੇ ਦਾ ਸੈਕੰਡ ਜਿਹੜੀ ਤੁਸੀਂ ਗੱਲ ਕੀਤੀ ਅਸੀਂ ਐਕਸ਼ਨਸ ਵੀ ਲਿੱਤੀਆਂ ਨੇ ਜੀ ਸਾਡੀ ਜਿਹੜੀ ਰਾਹਤ ਸਮੱਗਰੀ ਸੀਗੀ ਉਹ ਕੋਈ ਵੇਚ ਵੀ ਰਹੀ ਸੀਗੇ ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ ਬਟ ਉਹ ਇਹ ਹੋਈ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁਰਵੇ ਸੇਵੇ ਦਾ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਥੈਂਕ ਯੂ ਕਿਸਾਨ ਜਿਹੜੀ ਸਕੀਮ ਚਲ ਰਹੀ ਹੈ ਜਿਸ ਦਾ ਕੀ ਤੁਸੀ ਰੇਟ ਕਿਸਾਨਾਂ ਨੇ ਕਿਹਾ ਕਿ ਸਰਕਾਰ ਬੜਾ ਘਟ ਦਿੰਦਾ ਗਿਆ ਸਰਕਾਰ ਦੇ ਦੇਖਿਏ ਜਿਹੜਾ 19 ਪਿੰਡ ਨੇ ਜਿੱਥੇ ਵੱਧ ਤੋਂ ਵੱਧ ਸੇਫ ਡਿਪੋਜ਼ਿਟ ਹੋਈ ਹੈ ਉਹ ਸਾਰੇ ਪੱਧਰਾਂ ਨੋਟੀਫਾਈ ਕੀਤੇ ਗਏ ਹਨ ਉੱਥੇ ਕਿਸਾਨਾਂ ਨੂੰ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਨਾਲੇ ਅਸੀਂ ਇੱਕ ਹੋਰ ਚੀਜ਼ ਉੱਥੇ ਕੀਤੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਐਮਪੀ ਲੈਟ ਚੋ ਆਪ 4 JCBਆਂ ਟਰੈਕਟਰਸ ਖਰੀਦੇ ਨੇ ਪਲੱਸ ਅਸੀਂ ਜਿਵੇਂ ਸਮਾਜ ਸੇਵੀ ਸੰਸਥਾਵਾਂ ਹੈਗੀ ਆ ਸਾਨ ਫਾਊਂਡੇਸ਼ਨ ਜਿਵੇਂ ਹੈਗੀ ਹੈ ਉਹ ਵੱਡੇ ਪੱਧਰ ਤੇ ਅਸੀਂ ਜਿਹੜੇ ਛੋਟੇ ਤੇ ਮਾਰਜਨਲ ਫਾਰਮਰਸ ਨੇ ਉਹਨਾਂ ਨੂੰ ਆਪ ਇਹ ਫ੍ਰੀ ਆਫ ਕਾਸਟ ਮਸ਼ੀਨਰੀ ਪ੍ਰੋਵਾਈਡ ਕਰ ਰਹੇ ਨਾ ਅਸੀਂ ਪੇਲ ਦਾ ਖਰਚਾ ਉਹਨਾਂ ਤੋਂ ਲੈ ਰਹੀ ਹੈ ਕਿ ਉਹਨਾਂ ਦਾ ਖੇਤ ਜਿਹੜਾ ਅਸੀਂ ਤਿਆਰ ਕਰੀਏ ਤਾਂ ਜੋ ਕਣਕ ਪੀਜਣ ਯੋਗ ਉਹ ਖੇਤ ਹੋ ਜਾਵੇ ਸੋ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਉਹਨਾ ਉੰਨੀ ਪਿੰਡਾਂ ਦੇ ਵਿੱਚ ਸਭ ਤੋਂ ਵੱਧ ਸੈਂਟਿੰਗ ਹੋਈ ਹੈ ਉੱਥੇ ਲੋਕ ਕੰਮ ਕਿਸਾਨਾਂ ਦੀ ਹੈਲਪ ਲੇ ਕਰ ਰਹੇ